ਵਿਚਾਰੇ ਯਾਤਰੀ ਗਏ ਜਾਂ ਮੈਂ ਕਹਿ ਲਈਏ ਕਿ ਸੈਲਾਨੀ ਗਏ, ਉਹਨਾਂ ਦੇ ਉੱਤੇ ਗੋਲੀ ਚਲਾਈ ਗਈ, ਬੇਦੋਸ਼ੇ ਲੋਕ ਮਾਰੇ। ਉਹਨਾਂ ਨੂੰ ਸਾਡੇ ਮੋਰਚੇ ਦਾ ਫੈਸਲਾ ਹੋਇਆ ਕਿ ਅੱਜ ਇੱਥੇ ਚੱਲ ਰਹੇ ਮੋਰਚੇ ਦੇ ਵਿੱਚੋਂ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਜਾਏ। ਮੰਗ ਕਰਾਂਗੇ ਅੱਜ ਦੇ ਇਸ ਮਾਰਚ ਦੇ ਵਿੱਚੋਂ ਕਿ ਸਰਕਾਰ ਇਹਦੀ ਇੰਡੀਪੈਂਡੈਂਟ ਜਾਂਚ ਕਰਵਾਵੇ। ਹਾਂ, ਦੇਖੋ, ਤੁਸੀਂ ਸਾਰੇ ਮੇਰਾ ਖਿਆਲ ਹੈ ਜਾਣਦੇ ਹੋ, ਦੇਸ਼ ਸਾਰਾ ਇਸ ਗੱਲ ਨੂੰ ਜਾਣਦਾ ਹੈ ਕਿ ਜਿਸ ਤਰੀਕੇ ਦੇ ਨਾਲ ਪਹਿਲਗਾਮ ਦੇ ਵਿੱਚ ਸਾਡੇ ਜਿਹੜੇ ਵਿਚਾਰੇ ਯਾਤਰੀ ਗਏ ਜਾਂ ਮੈਂ ਕਹਿ ਲਈਏ ਕਿ ਸੈਲਾਨੀ ਗਏ, ਉਹਨਾਂ ਦੇ ਉੱਤੇ ਗੋਲੀ ਚਲਾਈ ਗਈ, ਬੇਦੋਸ਼ੇ ਲੋਕ ਮਾਰੇ ਗਏ। ਉਹਨਾਂ ਨੂੰ ਸਾਡੇ ਮੋਰਚੇ ਦਾ ਫੈਸਲਾ ਹੋਇਆ ਕਿ ਅੱਜ ਇੱਥੇ ਚੱਲ ਰਹੇ ਮੋਰਚੇ ਦੇ ਵਿੱਚੋਂ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਜਾਏ ਔਰ ਉਹ ਸ਼ਰਧਾਂਜਲੀ ਅਰਪਿਤ ਅੱਜ ਅਸੀਂ ਇੱਥੇ ਕੈਂਡਲ ਮਾਰਚ ਕੀਤਾ ਹੈ। ਪਿੰਡ ਦੀ ਸੰਗਤ ਨੇ ਸਾਰੀ ਨੇ, ਵਿੱਚ ਸਾਡੀਆਂ ਧੀਆਂ ਨੇ, ਬਜ਼ੁਰਗ ਨੇ, ਨੌਜਵਾਨ ਨੇ, ਬੱਚੇ ਨੇ, ਸਾਰੇ ਪਿੰਡ ਨੇ ਇਕੱਠੇ ਹੋ ਕੇ ਅਸੀਂ ਉਹ ਮਾਰਚ ਕੀਤਾ ਹੈ। ਔਰ ਅਸੀਂ ਮੰਗ ਕਰਾਂਗੇ ਅੱਜ ਦੇ ਇਸ ਮਾਰਚ ਦੇ ਵਿੱਚੋਂ ਕਿ ਸਰਕਾਰ ਇਹਦੀ ਇੰਡੀਪੈਂਡੈਂਟ ਜਾਂਚ ਕਰਵਾਵੇ ਔਰ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਬੇਦੋਸ਼ ਲੋਕ ਮਤਲਬ ਮਾਰੇ ਗਏ ਨੇ। ਔਰ ਮੈਂ ਆਮ ਲੋਕਾਂ ਨੂੰ, ਸਾਡੀ ਆਮ ਜਨਤਾ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਸੀ ਭਾਈਚਾਰਾ ਤੇ ਸਦਭਾਵਨਾ ਬਣਾ ਕੇ ਰੱਖਣ ਦੀ ਲੋੜ ਹੈ। ਇਹ ਦੇਸ਼ਾਂ ਦੀਆਂ ਜਾਂ ਮਤਲਬ ਕੁਝ ਸ਼ਰਾਰਤੀ ਲੋਕਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਆਪਸੀ ਭਾਈਚਾਰੇ ਨੂੰ ਤੋੜਨ ਦੀਆਂ, ਉਹਦੇ ਤੋਂ ਬਚਣ ਦੀ ਲੋੜ ਹੈ। ਆਪਾਂ ਤਕੜੇ ਹੋ ਕੇ ਉਹਦੇ ਤੇ ਏਕਤਾ ਬਣਾ ਕੇ ਸਾਰੇ ਜਾਣੇ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਕਿਉਂਕਿ ਜਿਹੜਾ ਅੱਤਵਾਦ ਹੈ, ਅੱਤਵਾਦ ਦਾ ਚਿਹਰਾ ਹਿੰਦੂ ਨਹੀਂ ਹੈ, ਮੁਸਲਮਾਨ ਨਹੀਂ ਹੈ, ਸਿੱਖ ਨਹੀਂ ਹੈ, ਅੱਤਵਾਦ ਤਾਂ ਅੱਤਵਾਦ ਹੈ।
ਡੱਲੇਵਾਲਾ ਸਾਹਿਬ, ਅਮਰੀਕਾ ਦੇ ਉਪ ਰਾਸ਼ਟਰਪਤੀ ਦੀ ਐਨ ਫੇਰੀ ਮੌਕੇ ਜਦੋਂ ਇਹ ਸਵਾਲ ਉੱਠ ਰਹੇ ਸੀਗੇ ਕਿ ਜਿਹੜਾ ਹੈਗਾ ਦਰਾਮਦ ਡਿਊਟੀ ਘਟਾਉਣ ਵਧਾਉਣ ਨੂੰ ਲੈ ਕੇ ਇੱਕ ਜਿਹੜਾ ਹੈਗਾ ਸਮਝੌਤਾ ਦੋਹਾਂ ਦੇਸ਼ਾਂ ਦੇ ਵਿਚਕਾਰ ਹੋ ਸਕਦਾ ਹੈ ਤੇ ਕਿਸਾਨਾਂ ਦੇ ਵੱਲੋਂ ਲਗਾਤਾਰ ਉਸ ਚੀਜ਼ ਦਾ ਵਿਰੋਧ ਵੀ ਕੀਤਾ ਜਾ ਰਿਹਾ ਸੀ, ਉਹਨਾਂ ਦੀ ਐਨ ਮੌਕੇ ਤੇ ਜਦੋਂ ਉਹ ਆ ਗਏ ਤੇ ਉਦੋਂ ਹੀ ਅਜਿਹਾ ਹਾਦਸਾ ਵਾਪਰਨਾ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹਦੇ 'ਚ ਦੋ ਗੱਲਾਂ ਨੇ। ਇੱਕ ਤਾਂ ਪਹਿਲੀ ਗੱਲ ਹੈ ਕਿ ਉਸ ਉਪ ਰਾਸ਼ਟਰਪਤੀ ਦਾ ਬਿਆਨ ਹੈ ਜਿਹਦੇ 'ਚ ਉਹ ਕਹਿ ਰਿਹਾ ਹੈ ਕਿ ਭਾਰਤ ਦੇ ਨਾਲ ਸਮਝੌਤੇ ਤੈਅ ਹੋ ਗਏ ਨੇ, ਟੈਰਿਫ ਸੈੱਟ ਕਰਨਾ ਥੋੜਾ ਬਹੁਤਾ ਬਾਕੀ ਹੈ, ਤੋ ਟਰਮ ਐਂਡ ਰੈਫਰੈਂਸਸ ਸੈੱਟ ਕਰਨੇ ਬਾਕੀ ਨੇ, ਇਹ ਕਿਹਾ ਉਹਨਾਂ ਨੇ। ਅਗਰ ਇਹ ਹੈ ਤਾਂ ਫਿਰ ਸਾਨੂੰ ਮਤਲਬ ਬਹੁਤ ਗੰਭੀਰਤਾ ਨਾਲ ਸੋਚਣ ਦੀ ਲੋੜ ਆ ਕਿ ਅਮਰੀਕਾ ਕੀ ਖੇਡ ਖੇਡ ਰਿਹਾ ਹੈ। ਕੀ ਇਹ ਅਮਰੀਕਾ ਦੀ ਚਾਲ ਹੋ ਸਕਦੀ ਹੈ ਕਿ ਸਾਡੇ ਇਸ ਸਮਝੌਤੇ ਨੂੰ ਕਿਤੇ ਭਾਰਤ ਦੇ ਲੋਕ ਜਿਸ ਤਰੀਕੇ ਦੇ ਨਾਲ ਇੱਕ ਅੰਦਰੋਂ ਅੰਦਰੀ ਇੱਕ ਚੰਗਿਆੜੀ ਸੁਲਗਦੀ ਨਜ਼ਰ ਆ ਰਹੀ ਸੀ ਅੰਦੋਲਨ ਦੀ, ਕਿ ਬਰਦਾਸ਼ਤ ਨਹੀਂ ਕਰਨਗੇ ਭਾਰਤ ਦੇ ਲੋਕ ਅਜਿਹਾ ਸਮਝੌਤਾ ਜਿਹਦੇ ਵਿੱਚ ਟੈਰਿਫ ਘੱਟ ਕਰਨ ਦੀ ਗੱਲ ਹੋਵੇ ਜਾਂ ਫ੍ਰੀ ਟ੍ਰੇਡ ਕਰਨ ਦੀ ਗੱਲ ਹੋਵੇ, ਉਹ ਲੋਕ ਬਰਦਾਸ਼ਤ ਨਹੀਂ ਕਰਨਗੇ। ਐਗਰੀਕਲਚਰ ਪ੍ਰੋਡਕਟਸ ਬਾਹਰ ਤੋਂ ਆਉਣੇ, ਉਹ ਭਾਰਤ ਦੇ ਲੋਕ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਨਗੇ। ਤਾਂ ਡੇਅਰੀ ਪ੍ਰੋਡਕਟ ਵੀ ਬਾਹਰੋਂ ਆਉਣ ਦੀ ਗੱਲ ਹੈ ਤੇ ਪੋਲਟਰੀ ਪ੍ਰੋਡਕਟ ਵੀ ਬਾਹਰੋਂ ਆਉਣ ਦੀ ਗੱਲ। ਅਗਰ ਇਹ ਹੈ ਤਾਂ ਫਿਰ ਇਹਦਾ ਮਤਲਬ ਹੋ ਸਕਦਾ ਹੈ ਜਿਹੜੇ ਦੇਸ਼ ਨੇ ਇੱਥੇ ਆਪਦਾ ਕੂੜਾ ਕਬਾੜ ਸਾਡੇ ਦੇਸ਼ ਦੇ ਵਿੱਚ ਸਿੱਟਣਾ ਹੋਵੇ, ਉਹ ਮਤਲਬ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਗੱਲ ਕਰ ਸਕਦਾ ਹੈ।